Amritsar Kesari ਪੇਜ ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਪਿਛਲੇ ਦਿਨੀ ਹੀ ਅਸੀਂ ਇੱਕ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, ਜਿਹੜੀ ਕਿ ਸੁਲਤਾਨਵਿੰਡ ਰੋਡ ਦੇ ਸੌਫਟੀ ਸੜਕ ਦੀਆਂ ਜਿਹੜੀਆਂ ਰੈੱਡ ਲਾਈਟਾਂ ਨੇ ਉਹ ਬੰਦ ਹੋ ਚੁੱਕੀਆਂ ਸੀ, ਤਾਂ ਹੁਣ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਵੀ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਸੌਫਟੀ ਸੜਕ ਦੀ ਤਸਵੀਰ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰਦੇ ਪਏ ਹਾਂ ਕਿਉਂਕਿ ਕਾਫੀ ਲੰਬੇ ਸਮੇਂ ਤੋਂ amritsar ਦੇ ਵੱਖ-ਵੱਖ ਚੌਂਕਾਂ ਦੇ ਜਿਹੜੇ ਸਿਗਨਲ ਨੇ ਉਹ ਬੰਦ ਦਿਖਾਈ ਦੇ ਰਹੇ ਸੀ। ਤਾਂ ਜੇਕਰ ਅਸੀਂ ਗੱਲ ਕਰੀਏ ਸੌਫਟੀ ਸੜਕ ਦੀ, ਤਾਂ ਹੁਣ ਜਿਹੜੇ ਸਿਗਨਲ ਨੇ ਉਹ ਚਾਲੂ ਹੋ ਚੁੱਕੇ ਨੇ, ਪਰ ਲੋਕਾਂ ਨੂੰ ਜਿਹੜਾ ਵਾ ਉਹ ਪਤਾ ਨਹੀਂ ਲੱਗਦਾ ਪਿਆ ਕਿ ਇਹ ਜਿਹੜੇ ਸਿਗਨਲ ਨੇ ਚਾਲੂ ਹੋ ਚੁੱਕੇ ਨੇ। ਤਾਂ ਲੋਕ ਉਸੇ ਤਰੀਕੇ ਦੇ ਨਾਲ ਹੀ ਇਸ ਜਗ੍ਹਾ ਦੇ ਉੱਪਰ ਆਉਂਦੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਟ੍ਰੈਫਿਕ ਪੁਲਿਸ ਦੀ, ਤਾਂ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਆਪਣੀ ਡਿਊਟੀ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਖਬਰ ਇਸ ਕਰਕੇ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਹੜੇ ਲੋਕ ਸੁਲਤਾਨਵਿੰਡ ਰੋਡ ਤੇ ਰਹਿੰਦੇ ਪਏ ਨੇ ਤਾਂ ਉਹ ਜ਼ਰੂਰ ਦੇਖ ਲੈਣ ਕਿ ਜਿਹੜੀਆਂ ਰੈੱਡ ਲਾਈਟਾਂ ਨੇ ਉਹ ਹੁਣ ਸ਼ੁਰੂ ਹੋ ਚੁੱਕੀਆਂ ਨੇ। ਤਾਂ ਜਦੋਂ ਵੀ ਉਹ ਸੌਫਟੀ ਸੜਕ ਚੌਂਕ ਦੇ ਵਿੱਚ ਪਹੁੰਚਦੇ ਨੇ ਤਾਂ ਲਾਈਟ ਦੇ ਵੱਲ ਜ਼ਰੂਰ ਉਹਨਾਂ ਦੇ ਵੱਲੋਂ ਧਿਆਨ ਦਿੱਤਾ ਜਾਵੇ। ਜੇਕਰ ਉਹਨਾਂ ਦੀ ਲਾਈਟ ਹੈ ਤਾਂ ਆਪਣੀਆਂ ਗੱਡੀਆਂ ਨੂੰ ਇਸ ਰੋਡ ਤੋਂ ਲੈ ਕੇ ਜਾਣ, ਤੇ ਜੇਕਰ ਲਾਈਟ ਬੰਦ ਹੈ ਤਾਂ ਆਪਣੀਆਂ ਗੱਡੀਆਂ ਨੂੰ ਰੋਕ ਦਿੱਤਾ ਜਾਵੇ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਇਸ ਵੇਲੇ ਟ੍ਰੈਫਿਕ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਅਮਰੀਕ ਸਿੰਘ ਸਾਡੇ ਨਾਲ ਨੇ। ਤਾਂ ਕੀ ਕਹਿਣਾ ਚਾਹੁੰਦੇ ਹੋ, ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਲਾਈਟਾਂ ਬੰਦ ਸੀ, ਹੁਣ ਉਹਨਾਂ ਦੀ ਸ਼ੁਰੂਆਤ ਜਿਹੜੀ ਆ ਉਹ ਹੋ ਚੁੱਕੀ ਆ?
ਇਹ ਲਾਈਟਾਂ ਜੀ ਆਪਣਾ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ ਨਾਲ ਇਹ ਲਾਈਟਾਂ ਚਾਲੂ ਕਰ ਦਿੱਤੀਆਂ ਗਈਆਂ ਵਾ, ਪਰ ਲੋਕਾਂ ਨੂੰ ਇਸ ਚੀਜ਼ ਸਹਿਯੋਗ ਦੇਣਾ ਚਾਹੀਦਾ ਵੀ ਇਹ ਨਹੀਂ ਵੀ ਕੋਈ ਮੁਲਾਜ਼ਮ ਕਿਸੇ ਵੇਲੇ ਡਿਊਟੀ ਤੇ ਇੱਥੇ ਨਹੀਂ ਵੀ ਹੁੰਦਾ ਤੇ ਅਸੀਂ ਲਾਈਟਾਂ ਦੇ ਮੁਤਾਬਕ ਸਾਨੂੰ ਚੱਲਣਾ ਚਾਹੀਦਾ। ਜੇ ਅਸੀਂ ਪੁਲਿਸ ਨੂੰ, ਟ੍ਰੈਫਿਕ ਪੁਲਿਸ ਨੂੰ ਸਹਿਯੋਗ ਦੇਵਾਂਗੇ ਤੇ ਫੇਰ ਹੀ ਇਹ ਟ੍ਰੈਫਿਕ ਸਹੀ ਤਰੀਕੇ ਨਾਲ ਚੱਲ ਸਕਦੀ ਆ। ਲੋਕ ਲਾਈਟਾਂ ਦੀ ਪਰਵਾਹ ਨਾ ਕਰਦੇ ਹੋਏ ਵੀ ਆਪਣੀ ਮਰਜ਼ੀ ਨਾਲ ਲੰਘ ਰਹੇ ਆ, ਇਸ ਕਰਕੇ ਇਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਵਾ ਤਾਂ ਦੀ ਜਿਹੜੀ ਟ੍ਰੈਫਿਕ ਨਿਰਵਿਘਨ ਚੱਲ ਸਕਦੀ ਹੈ ਜੀ।
ਤਾਂ ਸਵੇਰ ਤੋਂ ਕੀ ਕੀ ਮੁਸ਼ਕਲ ਆ ਰਹੀ ਹੈ ਜੀ ਇੱਥੇ?
ਸਵੇਰ ਤੋਂ ਮੁਸ਼ਕਲ ਇਹ ਹੋਈ ਹੈ ਜੀ, ਆਪਣਾ ਲੋਕ ਜਿਹੜੇ ਸਮਝ ਨਹੀਂ ਰਹੇ, ਲੋਕਾਂ ਨੂੰ ਸਮਝਣਾ ਚਾਹੀਦਾ ਵੀ ਜੇ ਸਾਨੂੰ ਕੋਈ ਮੁਲਾਜ਼ਮ ਜਿਹਦੀ ਡਿਊਟੀ ਆ ਉਹ ਦੱਸ ਰਿਹਾ ਤੇ ਆਪਾਂ ਉਹਦੇ ਮੁਤਾਬਕ ਲਾਈਟ ਮੁਤਾਬਕ ਚੱਲੀਏ, ਤੇ ਲੋਕਾਂ ਨੂੰ ਸਮਝਣ ਦੀ ਲੋੜ ਹੈ, ਸਹਿਯੋਗ ਦੇਣ ਦੀ ਲੋੜ ਹੈ। ਫੇਰ ਹੀ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਦੇ ਏਡੀਸੀਪੀ ਟ੍ਰੈਫਿਕ ਸਾਹਿਬ ਦੇ ਹੁਕਮ ਨਾਲ ਅਸੀਂ ਇਹ ਸਹੀ ਤਰੀਕੇ ਨਾਲ ਟ੍ਰੈਫਿਕ ਚਲਾ ਸਕਦੇ ਹਾਂ ਜੀ।
ਤੇ ਜੇਕਰ ਅਸੀਂ ਗੱਲ ਕਰੀਏ ਸੁਲਤਾਨਵਿੰਡ ਦੀ, ਸੁਲਤਾਨਵਿੰਡ ਰੋਡ ਤੇ ਕਿੱਥੇ ਕਿੱਥੇ ਲਾਈਟਾਂ ਲੱਗ ਚੁੱਕੀਆਂ ਨੇ ਜੀ ਹੁਣ ਤੱਕ?
ਸੁਲਤਾਨਵਿੰਡ ਰੋਡ ਤੇ ਮੇਨ ਗੇਟ ਤੋਂ ਸੌ ਫੁੱਟੀ ਚੌਂਕ, ਇਹ ਤੋਂ ਇਲਾਵਾ ਜੀ ਸੌ ਮਕਬੂਲਪੁਰਾ ਜੀਟੀ ਰੋਡ ਤੇ ਲਾਈਟਾਂ ਚੱਲ ਚੁੱਕੀਆਂ ਵਾ, ਪਰ ਲੋਕ ਜਲਦਬਾਜ਼ੀ ਕਰ ਰਹੇ ਨੇ, ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਜੇ ਆਪਾਂ ਸਹਿਯੋਗ ਦੇਵਾਂਗੇ ਫੇਰ ਹੀ ਆਪਾਂ ਸਹੀ ਟਾਈਮ ਤੇ ਪਹੁੰਚ ਸਕਦੇ ਹਾਂ।
ਤਾਂ ਜੇਕਰ ਅਸੀਂ ਗੱਲ ਕਰੀਏ ਰੈੱਡ ਲਾਈਟਾਂ ਸ਼ੁਰੂ ਹੋ ਚੁੱਕੀਆਂ ਨੇ, ਪੁਲਿਸ ਦੇ ਵੱਲੋਂ ਅੱਜ ਚਲਾਨ ਕੱਟਿਆ ਜਾ ਰਿਹਾ ਜਾਂ ਫਿਰ ਨਹੀਂ ਕੱਟਿਆ ਜਾ ਰਿਹਾ, ਜਾਂ ਫਿਰ ਸਮਝਾਉਣ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਫਿਲਹਾਲ ਤੇ ਅਸੀਂ ਇੱਕ ਦੋ ਦਿਨ ਸਮਝਾਵਾਂਗੇ, ਬਾਕੀ ਜੋ ਸਾਨੂੰ ਏਡੀਸੀਪੀ ਟ੍ਰੈਫਿਕ ਸਾਹਿਬ ਹੁਕਮ ਕਰਨਗੇ ਉਸ ਹਿਸਾਬ ਨਾਲ ਅਸੀਂ ਫਿਰ ਅਗਲੀ ਕਾਰਵਾਈ ਕਰਾਂਗੇ। ਜੇ ਲੋਕ ਨਹੀਂ ਸਮਝਦੇ ਫਿਰ ਉਹਨਾਂ ਤੇ ਉਹਨਾਂ ਨੂੰ ਸਮਝਾਇਆ ਜਾਊਗਾ ਤੇ ਜਿਹੜਾ ਕੋਈ ਜ਼ਬਰਦਸਤੀ ਲਾਈਟ ਕੱਟੂਗਾ ਉਹਦੇ ਫਿਰ ਚਲਾਨ ਕੀਤਾ ਜਾਵੇਗਾ।
ਤਾਂ ਲੋਕਾਂ ਨੂੰ ਕੀ ਆਪਣੇ ਵੱਲੋਂ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਅਸੀਂ ਕਮਿਸ਼ਨਰ ਸਾਹਿਬ ਵੱਲੋਂ ਹੁਕਮ ਇਹੋ ਹੀ ਆ ਵੀ ਲੋਕਾਂ ਨੂੰ ਅਪੀਲ ਕਰੋ ਪਹਿਲਾਂ, ਜੇ ਉਹ ਸਹੀ ਤਰੀਕੇ ਨਾਲ ਲਾਈਟ ਦਾ ਪਾਲਣ ਕਰਦੇ ਠੀਕ ਹੈ, ਨਹੀਂ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਇਸ ਕਰਕੇ ਅਸੀਂ amritsar ਦੀ ਪਬਲਿਕ ਤੋਂ ਆਸ ਆਸ ਰੱਖਦੇ ਹਾਂ ਕਿ ਉਹ ਲਾਈਟ ਮੁਤਾਬਕ ਆਪਣਾ ਡਿਊਟੀ ਲੋਕੀ ਲੰਘਣਗੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਪੁਰਾਣੇ ਸਮੇਂ ਦੇ ਵਿੱਚ ਰੈੱਡ ਲਾਈਟ ਦੀ ਤਰ੍ਹਾਂ ਜਿਹੜੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਕੰਮ ਕਰਨਾ ਪੈਂਦਾ ਸੀ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਟ੍ਰੈਫਿਕ ਪੁਲਿਸ ਆ ਉਹਨਾਂ ਨੂੰ ਹੋਰ ਜਿਹੜੀ ਮੁਸ਼ਕਲ ਦਾ ਹੱਲ ਕਿਤੇ ਨਾ ਕਿਤੇ ਜ਼ਰੂਰ ਹੋਇਆ ਹੈ?
ਨਹੀਂ, ਬਿਲਕੁਲ ਜੀ, ਇਹ ਇਹਨਾਂ ਚੌਕਾਂ 'ਚ ਬਹੁਤ ਲੋੜ ਸੀ, ਇੱਥੇ ਲਾਈਟਾਂ ਲੱਗ ਚੁੱਕੀਆਂ ਵਾ ਤੇ ਲੋਕਾਂ ਨੂੰ ਚਾਹੀਦਾ ਵੀ ਲਾਈਟਾਂ ਮੁਤਾਬਕ ਹੀ ਆਪਣਾ ਉਹਨੂੰ ਕ੍ਰਾਸ ਕਰਨ, ਰੈੱਡ ਲਾਈਟ ਜੰਪ ਨਾ ਕਰਨ, ਕਿਉਂਕਿ ਇਹਦੇ ਵਿੱਚ ਉਹਨਾਂ ਦਾ ਹੀ ਉਹਨਾਂ ਨੂੰ ਮੁਸ਼ਕਲ ਹੋਣੀ ਆ, ਉਹਨਾਂ ਦਾ ਟਾਈਮ ਖਰਾਬ ਹੋਣਾ ਵਾ, ਤੇ ਜੇ ਲੋਕ ਨਾ ਮੰਨੇ ਤੇ ਫਿਰ ਉਹਨਾਂ ਦਾ ਚਲਾਨ ਵੀ ਕਰਾਂਗੇ ਜੀ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਅਸੀਂ ਟ੍ਰੈਫਿਕ ਦੇ ਮੁਲਾਜ਼ਮ ਅਮਰੀਕ ਸਿੰਘ ਹੋਣਾ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀਆਂ ਸੁਲਤਾਨਵਿੰਡ ਰੋਡ ਤੇ ਲਾਈਟਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਸੀ ਤਾਂ ਉਹ ਹੁਣ ਚਾਲੂ ਹੋ ਚੁੱਕੀਆਂ ਨੇ। ਤਾਂ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਲੋਕ ਵੱਡੀ ਗਿਣਤੀ ਦੇ ਵਿੱਚ ਸੁਲਤਾਨਵਿੰਡ ਰੋਡ ਦੇ ਰਾਹੀਂ ਜਾਂਦੇ ਨੇ, ਤਾਂ ਜੇਕਰ ਉਹ ਇਹ ਖਬਰ ਦੇਖਦੇ ਪਏ ਨੇ ਤਾਂ ਉਹਨਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ ਕਿ ਜਿਹੜੀਆਂ ਰੈੱਡ ਲਾਈਟਾਂ ਨੇ ਉਹ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਸਾਹਮਣੇ ਜਿਹੜੀ ਰੈੱਡ ਲਾਈਟ ਲੱਗੀ ਹੋਈ ਆ ਉਹਦੇ ਉੱਪਰ ਬੈਨਰ ਵੀ ਜਿਹੜੇ ਨੇ ਲਗਾ ਦਿੱਤੇ ਗਏ ਨੇ, ਤਾਂ ਜੇਕਰ ਅਸੀਂ ਗੱਲ ਕਰੀਏ ਬੈਕ ਸਾਈਡ ਤੋਂ ਜ਼ਿਆਦਾਤਰ ਦਿਖਦਾ ਵੀ ਨਹੀਂ ਪਿਆ ਕਿਉਂਕਿ ਬੈਨਰ ਜਿਹੜੇ ਨੇ ਵਿੱਚ ਘਰ ਲੱਗੇ ਹੋਏ ਨੇ।
ਇਸ ਸੰਬੰਧ 'ਚ ਕਾਰਪੋਰੇਸ਼ਨ ਨੂੰ ਆਪਣੀ ਕਾਰਵਾਈ ਕਰਨੀ ਚਾਹੀਦੀ ਆ। ਇਹ ਮਾਮਲਾ ਕਾਰਪੋਰੇਸ਼ਨ ਦਾ ਵਾ ਤੇ ਬਾਕੀ ਅਸੀਂ ਏਡੀਸੀਪੀ ਸਾਹਿਬ ਨਾਲ ਗੱਲ ਕਰਕੇ ਜੇ ਲੋੜ ਪਈ ਤਾਂ ਅਸੀਂ ਖੁਦ ਬੈਨਰ ਜਿਹੜੇ ਲਾਈਟ ਦੇ ਅੱਗੇ ਆਉਂਦੇ ਉਹਨਾਂ ਹਟਾ ਦਾਂਗੇ ਜੀ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਬੈਨਰ ਲਾਈਟਾਂ ਦੇ ਅੱਗੇ ਆ ਰਹੇ ਨੇ ਤਾਂ ਇਸ ਮਾਮਲੇ ਦੇ ਵਿੱਚ ਵੀ ਜਿਹੜੀ ਆ ਗੱਲਬਾਤ ਕੀਤੀ ਜਾਏਗੀ ਤਾਂ ਜੋ ਇਹ ਜਿਹੜੇ ਬੈਨਰ ਨੇ ਉਹ ਹਟਾ ਦਿੱਤੇ ਜਾਣ, ਤਾਂ ਜੋ ਜਿਹੜੀਆਂ ਲਾਈਟਾਂ ਨੇ ਉਹ ਸਾਫ਼ ਜਿਹੜੀਆਂ ਲੋਕਾਂ ਨੂੰ ਦਿਖਾਈ ਦੇ ਸਕਣ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਸੌਫਟੀ ਸੜਕ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਲਾਈਟਾਂ ਚੱਲਣ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਟ੍ਰੈਫਿਕ ਜਿਹੜੀ ਆ ਉਹ ਦਿਖਾਈ ਜ਼ਰੂਰ ਦੇ ਰਹੀ ਹੈ। ਤੇ ਜੇਕਰ ਅਸੀਂ ਗੱਲ ਕਰੀਏ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਲਾਈਟਾਂ ਬੰਦ ਦੀ ਖਬਰ ਸਾਡੇ ਵੱਲੋਂ ਬਾਰ-ਬਾਰ ਆਪਣੇ ਚੈਨਲ ਤੇ ਦਿਖਾਈ ਜਾ ਰਹੀ ਸੀ, ਤਾਂ ਕਿਤੇ ਨਾ ਕਿਤੇ ਅੱਜ ਉਸ ਖਬਰ ਦਾ ਅਸਰ ਜ਼ਰੂਰ ਦਿਖਾਈ ਦੇ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਾਈਟਾਂ ਦੀ ਸ਼ੁਰੂਆਤ ਜਿਹੜੀ ਆ ਉਹ ਹੋ ਚੁੱਕੀ ਹੈ। ਤਾਂ ਪਹਿਲੀ ਤਸਵੀਰ ਤੁਹਾਡੇ ਨਾਲ ਸੌਫਟੀ ਸੜਕ ਤੋਂ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇਸ ਜਗ੍ਹਾ ਤੋਂ ਆ ਜਾ ਰਹੇ ਨੇ, ਤਾਂ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਵੱਡੀ ਗਿਣਤੀ ਦੇ ਵਿੱਚ ਸੌਫਟੀ ਸੜਕ ਤੇ ਆ ਰਹੇ ਨੇ ਤਾਂ ਉਹ ਲਾਈਟ ਨੂੰ ਜ਼ਰੂਰ ਦੇਖਣ। ਜੇਕਰ ਉਹ ਲਾਈਟ ਜੰਪ ਕਰਦੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.